ਨੇ ਕਿ ਕਰਨਲ ਬਾਠ ਦਾ ਕੀ ਬਣਿਆ। ਕਰਨਲ ਬਾਠ ਦੀ ਗੱਲ ਹੀ ਆਪਾਂ ਕਰ ਲੈਂਦੇ ਹਾਂ ਜੀ। ਪਹਿਲਾਂ ਤੇ ਪੰਜਾਬ ਪੁਲਿਸ, ਫਿਰ ਉਹ ਜਾਂਚ ਚਲੀ ਗਈ ਚੰਡੀਗੜ੍ਹ ਪੁਲਿਸ ਕੋਲੇ, ਫਿਰ ਹੁਣ ਕਹਿੰਦੇ ਵੀ ਚੰਡੀਗੜ੍ਹ ਪੁਲਿਸ 'ਤੇ ਵੀ ਇਤਬਾਰ ਨਹੀਂ, ਉਹ ਵੀ ਜਾਂਚ ਜਿਹੜੀ ਸਹੀ ਤਰੀਕੇ ਨਾਲ ਹੋ ਨਹੀਂ ਰਹੀ ਸੀ। ਹਾਈ ਕੋਰਟ ਨੇ ਕਿਹਾ ਕਿ ਬਈ ਸੀਬੀਆਈ ਨੂੰ ਦਿਓ ਜਾਂਚ। ਤੇ ਮਿੰਟੂ ਜੀ, ਜਾਂਚ ਪਤਾ ਨਹੀਂ ਕਿੰਨੀ ਕੁ ਲੰਬੀ ਹੋ ਰਹੀ ਹੈ ਤੇ ਨਿਕਲ ਵਿੱਚੋਂ ਕੁਛ ਰਿਹਾ ਨਹੀਂ। ਇਹ ਕੁਛ ਬਣੂ, ਇਹ ਜਾਂਚ ਦਾ ਕੋਈ ਪੱਖ ਸਾਹਮਣੇ ਆਊ ਕਿ ਇੰਨੀ ਦੇਰ ਹੀ ਲੱਗ ਜਾਣੀ ਹੈ ਵੀ ਫਿਰ ਜਾਂਚ ਵਿੱਚ ਰੋਲ ਜਾਣੀ?
ਬਾਠ ਸਾਹਿਬ ਵਾਲੇ ਐਦੋਂ ਬਾਅਦ ਹੁਣ ਗੱਲ ਟਿਕਾਣੇ ਕੀ ਲੱਗਣੀ ਆ ਬਸ ਕੇ ਸਰ ਸੀਬੀਆਈ ਆ ਸੀਬੀਆਈ ਉਹ ਚੀਜ਼ ਆ ਕਿ ਜੇ ਤੇ ਪਾਣੀ 'ਚ ਮਧਾਣੀ ਪਾਉਣੀ ਹੋਵੇ ਤੇ ਫਿਰ ਤੇ ਤੁਸੀਂ ਦੇਖ ਲਓ ਕਿ ਬੋਫੋਰਸ ਤੁਹਾਡੇ ਜੰਮਣ ਤੋਂ ਪਹਿਲਾਂ ਦਾ ਘੁਟਾਲਾ ਸੀ ਇੱਕ ਬੋਫੋਰਸ।
ਹਾਂਜੀ, ਬਿਲਕੁਲ। ਪਹੁੰਚ ਗਏ ਸਿਰੇ ਤੱਕ ਜੀ।
ਮੈਂ ਅੱਗੇ ਵੀ ਆਪਣੀ ਆਡੀਅੰਸ ਨੂੰ ਦੱਸਿਆ ਕਿ ਬੋਫੋਰਸ ਘੁਟਾਲਾ ਉਸ ਟਾਈਮ ਕੁਝ ਕੁ ਕਰੋੜ ਦਾ ਸੀ, ਅਸੀਂ ਉਦੋਂ ਸ਼ਾਇਦ ਮਿਡਲ 'ਚ ਪੜ੍ਹਦੇ ਹੋਵਾਂਗੇ, ਠੀਕ ਹੈ ਜੀ।
ਜੀ।
ਤੇ ਜਦੋਂ ਅਸੀਂ ਬੁੱਢੇ ਹੋਣ ਲੱਗੇ ਉਦੋਂ ਇਹਦੀ ਜਾਂਚ ਬੰਦ ਕਰ ਦਿੱਤੀ ਗਈ। ਕੁਝ ਕਰੋੜ ਦਾ ਘੁਟਾਲਾ ਸੀ ਤੇ ਉਹਦਾ ਖਰਚਾ ਹੀ ਮੇਰੇ ਖਿਆਲ ਦੇ ਨਾਲ ਕੁਝ 100 ਕਰੋੜ ਆ ਗਿਆ ਜਾਂਚ ਦਾ।
ਵਾਹ, ਤੇ ਫਿਰ ਵੀ ਜਾਂਚ ਬੰਦ ਕਰ ਦਿੱਤੀ ਗਈ।
ਹਾਂਜੀ ਹਾਂ, ਮੈਂ ਜਦੋਂ ਮਤਲਬ ਕਿ ਮੇਰੇ ਬੁਢਾਪੇ ਤੇ ਜਵਾਨੀ ਆਉਣੀ ਸ਼ੁਰੂ ਹੋਈ ਉਦੋਂ ਦੀ ਉਹ ਗੱਲ ਆ।
ਹੂੰ ਜੀ।
ਮਤਲਬ ਕਿ ਜਦੋਂ ਮੈਂ ਛੋਟਾ ਜਿਹਾ ਸੀ ਬਫੋਰਸ ਘੁਟਾਲੇ ਦੀ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵਿਅਕਤੀਗਤ ਤੌਰ ਤੇ ਕਿ ਮੇਰੀ ਖਬਰਾਂ 'ਚ ਰੁਚੀ ਸ਼ੁਰੂ ਤੋਂ ਹੈ ਜੀ, ਮੇਰੇ ਸੁਭਾਅ 'ਚ ਖਬਰਾਂ ਨੇ, ਮੇਰੀ ਦਿਲਚਸਪੀ ਆ।
ਜੀ। ਹੂੰ।
ਹਾਲਾਂਕਿ ਬੈਕਗ੍ਰਾਉਂਡ ਮੇਰਾ ਸਪੋਰਟਸ ਦਾ ਸੀਗਾ ਜਾਂ ਜਿੱਦਾਂ ਕਿੱਦਾਂ ਵੀ ਆ, ਤਾਂ ਮਤਲਬ ਹਾਂਜੀ ਇੱਕ ਰੁਚੀ ਹੁੰਦੀ ਹੈ ਬੰਦੇ ਦੀ, ਪੜ੍ਹਨ ਲਿਖਣ 'ਚ ਰੁਚੀ ਰਹੀ ਆ।
ਹਾਂਜੀ, ਇੱਕ ਨਾਲ ਰੁਚੀ ਵੀ ਹੁੰਦੀ।
ਤਾਂ ਮਤਲਬ ਕਿ ਬਫੋਰਸ ਘੁਟਾਲੇ ਦੀਆਂ ਖਬਰਾਂ ਸੀ ਰੇਡੀਓ ਤੇ ਸੁਣੀਆਂ, ਫਿਰ ਅਖਬਾਰਾਂ 'ਚ ਪੜ੍ਹੀਆਂ, ਫਿਰ ਹੁਣ ਆ ਕੇ ਕਿ 600 ਕਿ 700 ਕਰੋੜ ਇੱਥੇ ਤੁਹਾਨੂੰ ਕੋਈ ਲੱਭ ਕੇ ਦੱਸਦਾ ਹੈਗਾ ਐਗਜ਼ੈਕਟ ਕਿੰਨਾ ਫਿਗਰ ਆ ਕਿ ਉਹ ਖਰਚ ਕਰਕੇ ਨਿਕਲਿਆ ਕੀ ਜ਼ੀਰੋ।
ਹੂੰ। ਹੂੰ। ਜੀ।
ਪਰ ਜੇ ਸੀਬੀਆਈ ਆਪਦੀ ਆਈ ਤੇ ਆ ਜਾਵੇ ਕਰ ਬਹੁਤ ਕੁਝ ਸਕਦੀ ਹੈ, ਇਹ ਵੀ ਦੂਸਰਾ ਪੱਖ ਆ।
ਹੂੰ। ਜੀ।
ਹੁਣ ਗੱਲ ਇਹ ਆ ਕਿ ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਜਾਂਚ ਪੜਤਾਲ ਜਿਹੜੀ ਆ ਉਹਦੀ ਜ਼ਰੂਰਤ ਸੀਬੀਆਈ ਤੱਕ ਪਹੁੰਚਾਉਣ ਵਾਸਤੇ ਕਿਉਂ ਪਈ?
ਬਿਲਕੁਲ।
ਸਰ ਜਿਹੜੇ ਉਹ ਇੰਸਪੈਕਟਰ ਨਾਮਜ਼ਦ ਹੋਏ ਆ, ਮੈਂ ਤੁਹਾਨੂੰ ਵਾਰ-ਵਾਰ ਦੱਸਿਆ ਕਿਉਂਕਿ ਇੱਕ ਮੌਕੇ ਤੇ ਆ ਕੇ ਆਪਾਂ ਇਹੀ ਗੱਲ ਕਹੀ ਸੀ ਕਿ ਜਾਂਚ ਪੜਤਾਲ ਤੇ ਛੱਡ ਦਈਏ।
ਹੂੰ।
ਪਹਿਲ ਕਿਸਨੇ ਕੀਤੀ ਹੈ? ਜਾਂਚ ਪੜਤਾਲ ਤੇ, ਉਹਦਾ ਨਤੀਜਾ ਆਵੇ।
ਜੀ।
ਫਿਰ ਗਲਤੀ ਕਿਸਨੇ ਕੀਤੀ ਹੈ? ਕਿਉਂਕਿ ਦੇਖੋ ਇੱਕ ਪੁਲਿਸ ਵਾਲਾ ਹੈ, ਉਹਦੇ ਤੇ ਮੰਨ ਲਓ ਮੈਂ ਹੱਥ ਚੱਕਦਾ ਪਹਿਲਾਂ ਤੇ ਪਹਿਲ ਤੇ ਮੇਰੀ ਹੈ ਨਾ, ਪਹਿਲ ਤੇ ਮੇਰੀ ਆ।
ਹੂੰ। ਹੂੰ। ਜੀ ਜੀ ਬਿਲਕੁਲ।
ਬਟ ਗੱਲ ਇਹ ਆ ਕਿ ਪੁਲਿਸ ਵਾਲੇ ਦਾ ਫਰਜ਼ ਇਹ ਥੋੜੀ ਆ ਕਿ ਉੱਥੇ ਫਿਰ ਕੁੱਟ-ਕੁੱਟ ਕੇ ਮੈਨੂੰ ਤੋੜ ਦੇਵੇ ਜਾਂ ਕਰ ਨਹੀਂ।
ਉਹ ਹੱਡ ਹੀ ਤੋੜ ਦੇਵੇ ਜੀ।
ਠੀਕ ਹੈ, ਜੇ ਕੋਈ ਮਿਸਬਿਹੇਵ ਕਰਦਾ ਹੈ ਪੁਲਿਸ ਦੇ ਨਾਲ ਜਾਂ ਕਰਦਾ ਹੈ, ਤਾਂ ਗੱਲ ਇਹ ਆ ਕਿ ਉਹ ਉਸ ਚੀਜ਼ ਦਾ ਜੋ ਵੀ ਆਫੈਂਸ ਹੈ ਉਹਦਾ ਗੁਨਾਹਗਾਰ ਹੈ।
ਹੂੰ।
ਉੱਥੇ ਜੋ ਚੀਜ਼ ਹੋਈ ਆ ਉਹ ਸਰ ਇਸ ਕਰਕੇ ਆ ਕਿਉਂਕਿ ਉਹ ਜਿਹੜੇ ਇੰਸਪੈਕਟਰ ਨੇ ਉਹ ਉਸ ਏਰੀਏ ਦੇ ਸਭ ਤੋਂ ਫੇਮਸ ਇੰਸਪੈਕਟਰ ਨੇ, ਤਕਰੀਬਨ ਸਾਰੇ ਯੰਗ, ਸਾਰੇ ਤੇਜ਼ ਤਰਾਰ।
ਜੀ। ਬਿਲਕੁਲ। ਹੂੰ।
ਪੁਲਿਸ ਤੇ ਅੱਗੇ ਤੁਹਾਨੂੰ ਪਤਾ ਹੈ ਗੁਰਸ਼ੇਰ ਸੰਧੂ ਵਾਲੇ ਮਾਮਲੇ 'ਚ ਬਹੁਤ ਦਬੀ ਦਬੀ ਦਬਾਅ ਚੱਲ ਰਹੀ ਆ।
ਬਿਲਕੁਲ, ਬਹੁਤ ਫਸੀ ਹੋਈ ਜੀ। ਜੀ।
ਇਹ ਜਿਹੜੇ ਕੁਝ ਇੰਸਪੈਕਟਰ ਸੀਗੇ ਸਰ, ਇਹਦੇ ਵਿੱਚ ਬੜਾ ਮਤਲਬ ਕਿ ਰੌਲਾ ਸੀ ਅੰਦਰ ਖਾਤੇ ਕਿ ਬਈ ਇਹ ਬੰਦੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਕੁਝ ਘੰਟੇ ਪਹਿਲਾਂ, ਇਹਨਾਂ ਨੂੰ ਸ਼ਾਬਾਸ਼ੀ ਦਿੱਤੀ ਗਈ ਪੂਰੇ ਪੰਜਾਬ ਨੇ।
ਹੂੰ।
ਔਰ ਚੀਮਾ ਸਾਹਿਬ ਤੇ ਤੁਹਾਨੂੰ ਪਤਾ ਯਾਦ ਹੈ ਉਹ ਤਰਕਾਲਾਂ ਢਲੀਆਂ ਸਨ, ਇਹ ਘਰੇ ਗਏ ਪੀੜਤ ਦੇ, ਲਾਈਵ ਚਲਾਇਆ ਕੁਝ ਚੈਨਲ, ਤੁਹਾਨੂੰ ਪਤਾ ਹੀ ਆ, ਉਹ ਨਾਲ ਹੀ ਹੁੰਦੇ ਨੇ, ਇਹਨਾਂ ਦੀ ਗੱਡੀ 'ਚ ਬੈਠੇ ਹੁੰਦੇ ਨੇ ਚੈਨਲ, ਮਤਲਬ ਕਿ ਲਾਈਵ ਚੱਲ ਪਿਆ ਸਭ ਕੁਝ।
ਜੀ। ਹੂੰ ਹੂੰ ਨਾਲ ਹੀ ਹੁੰਦੇ ਨੇ। ਜੀ। ਹੂੰ।
ਤਾਂ ਹੁੰਦਾ ਕੀ ਆ ਕਿ ਉਸ ਤੋਂ ਬਾਅਦ ਜਾਂਚ ਪੜਤਾਲ ਜਿਹੜੀ ਹੈ ਨਾ, ਉਹ ਫਿਰ ਇੱਥੇ ਆ ਕੇ ਖਲੋ ਗਈ ਕਿ ਜੀ ਇਹ ਇੰਸਪੈਕਟਰ ਫਸਦੇ ਆ।
ਜੀ।
ਫਿਰ ਅੱਗੋਂ ਦਾ ਹਾਲ ਤੁਹਾਨੂੰ ਪਤਾ, ਇਹ ਗਏ ਹਾਈ ਕੋਰਟ, ਹਾਈ ਕੋਰਟ ਗਏ, ਹਾਈ ਕੋਰਟ ਨੇ ਪਹਿਲਾਂ ਤੇ ਖਿੱਚਾ ਧੂ ਕੀਤੀ ਚੰਗੀ, ਪਰ ਕੁਝ ਮਾਮਲਿਆਂ 'ਚ ਮੈਂ ਅੱਗੇ ਵੀ ਇੱਕ ਚੀਜ਼ ਦਾ ਜ਼ਿਕਰ ਕੀਤਾ ਹੈ, ਮੈਂ ਕੋਈ ਗੱਲ ਲੁਕ ਛਿਪ ਕੇ ਨਹੀਂ ਕੀਤੀ, ਤੱਥਾਂ ਦੇ ਆਧਾਰ ਤੇ ਕੀਤੀ ਸੀ ਕਿ ਇੱਕ ਸਾਬਕਾ ਜਸਟਿਸ ਨੂੰ ਪਿਛਲੇ ਦਿਨੀ ਇਹਨਾਂ ਨੇ ਇੱਕ ਕਮਿਸ਼ਨ ਦਾ ਚੇਅਰਮੈਨ ਬਣਾ ਦਿੱਤਾ ਸੀਗਾ।
ਹੂੰ। ਜੀ। ਜੀ।
ਠੀਕ ਹੈ ਜੀ, ਇਹ ਫੈਕਚੁਅਲੀ ਗੱਲ ਕਰਾਂਗਾ, ਫਾਲਤੂ ਦੀ ਗੱਲ ਨਹੀਂ ਕਰਾਂਗਾ।
ਹੂੰ।
ਤੇ ਉਹ ਜੱਜ ਉਹੀ ਜੱਜ ਸੀ ਜਿਨੇ ਪੰਚਾਇਤੀ ਚੋਣਾਂ 'ਚ ਇਸ ਸਰਕਾਰ ਨੂੰ ਬਿਲਕੁਲ ਡਿੱਗਦਿਆਂ ਬਚਾ ਲਿਆ ਸੀ।
ਹੂੰ।
ਇਤਫਾਕ ਹੈ।
ਇਤਫਾਕ ਹੈ, ਉਹਦੇ ਕੁਐਸਚਨ ਮਾਰਕ ਲਾ ਦਈਏ ਮਗਰ ਨਾਲ।
ਹੁਣ ਮੈਂ ਦੇਖੋ ਇਤਫਾਕ, ਮੈਂ ਤੇ ਇਤਫਾਕ ਹੀ ਕਹਿ ਰਿਹਾ ਸੀ ਕਿ ਉਸ ਜੱਜ ਨੇ ਔਰ ਉਸ ਜੱਜ ਦੀ ਜੋ ਕਾਰਜਸ਼ੈਲੀ ਸੀ ਸੁਪਰੀਮ ਕੋਰਟ ਦੀ, ਉਹਦੇ ਤੇ ਟਿੱਪਣੀ ਪੜ੍ਹ ਕੇ ਦੇਖੋ ਉਹ ਤੇ, ਕਿਉਂਕਿ ਟਾਈਮ ਨਹੀਂ ਸੀ ਨਾ।
ਜੀ। ਹੂੰ। ਜੀ। ਹੂੰ।
ਉਹਨਾਂ ਕਿਹਾ ਜੇ ਅੱਜ ਅਸੀਂ ਇਲੈਕਸ਼ਨ ਰੋਕ ਦਿੰਦੇ ਆ ਨਾ, ਭਵਿੱਖ ਦੇ ਵਿੱਚ ਇਲੈਕਸ਼ਨ ਵਾਲੇ ਐਨ ਮੌਕੇ ਤੇ ਆ ਕੇ ਸਾਨੂੰ ਇਲੈਕਸ਼ਨ ਰੋਕਣੇ ਪੈਣਗੇ ਇਸ ਰੂਲਿੰਗ ਦੇ ਆਧਾਰ ਤੇ।
ਜੀ ਜੀ। ਹੂੰ। ਜੀ।
ਬੜਾ ਵੱਡਾ ਪੇਚ ਸੀ, ਨਹੀਂ ਤਾਂ ਸਰ ਪੰਚਾਇਤੀ ਇਲੈਕਸ਼ਨ ਆਪਣਾ ਸਟੇ ਹੁੰਦਾ ਸੀਗਾ।
ਹੂੰ।
ਤੇ ਇਤਫਾਕ ਦੇਖੋ ਫਿਰ, ਹੁਣ ਇਤਫਾਕ ਦੇਖੋ ਫਿਰ ਕਿ ਉਹੀ ਜੱਜ ਰਿਟਾਇਰਮੈਂਟ ਤੋਂ 2-3 ਹਫ਼ਤੇ ਬਾਅਦ ਇੱਕ ਕਮਿਸ਼ਨ ਦਾ ਚੇਅਰਪਰਸਨ ਬੈਠਾ।
ਕਿਉਂਕਿ ਰੌਲਾ ਪੈਂਦਾ ਰਿਹਾ, ਫਿਰ ਇੱਕੋ ਦਮ ਹੋਇਆ ਚੁੱਪ ਚਪੀਤੇ। ਜੀ। ਹੂੰ। ਜੀ।
ਜੇ ਨਹੀਂ ਤੇ ਆਮ ਆਦਮੀ ਪਾਰਟੀ ਦੀ ਜਾਂ ਅਫਸਰਸ਼ਾਹੀ ਦੀ ਕੋਈ ਵੀ ਲੌਬੀ ਮੈਨੂੰ ਮੈਸੇਜ ਕਰ ਦੇਵੇ ਕਿ ਨਹੀਂ ਹੈਗਾ।
ਹੂੰ। ਜੀ।
ਠੀਕ ਹੈ, ਹੁਣ ਇੱਥੇ ਵੀ ਕੀ ਹੈ ਕਿ ਹਾਈ ਕੋਰਟ 'ਚ ਵੀ ਬਥੇਰਾ ਕੁਛ ਹੈ।
ਜੀ।
ਮੈਂ ਸਾਰੀ ਜੁਡੀਸ਼ਰੀ ਨੂੰ ਨਹੀਂ ਕਹਿੰਦਾ ਕਿ ਉੱਥੇ ਬਥੇਰਾ ਕੁਝ ਚੱਲ ਜਾਂਦਾ, ਸਰਕਾਰ ਸਰਕਾਰ ਹੈ ਨਾ।
ਜੀ ਜੀ, ਬਿਲਕੁਲ, ਉੱਥੇ ਸਾਰੇ ਕਿਤੇ ਪ੍ਰਭਾਵ ਪਾਉਂਦੀ।
ਠੀਕ ਹੈ ਜੀ, ਪਹਿਲਾਂ ਤੇ ਜੁਡੀਸ਼ਰੀ ਜਿਹੜੀ ਸੀਗੀ, ਜਿਸ ਦਾ ਆਪਾਂ ਦੇਖਿਆ ਇੱਕ ਅੰਦਾਜ਼ ਬੜੀ ਸਖਤ ਨਜ਼ਰ ਆਈ ਇਸ ਮੌਕੇ ਤੇ, ਪਰ ਇੱਕ ਮੌਕਾ ਇਦਾਂ ਦਾ ਆਇਆ ਜਦੋਂ ਇਹ ਗੱਲ ਜਿਹੜੀ ਹੈ ਨਾ 50-50 ਜੀ ਹੋ ਗਈ ਵੀ ਉਹਦੇ ਚ ਕੁਝ ਕੁ ਪੁਲਿਸ ਦੇ ਪੱਖ ਦੇ ਵਿੱਚ ਵੀ ਚੀਜ਼ਾਂ ਚਲੇ ਗਈਆਂ ਤੇ ਕੁਝ ਕੁ ਪੀੜਤਾਂ ਦੇ ਪੱਖ 'ਚ ਵੀ ਚਲੇ ਗਈਆਂ।
ਜੀ। ਹੂੰ। ਹੂੰ।
ਮਸਲਨ ਜਾਂਚ ਜਿਹੜੀ ਸੀਗੀ ਉਹ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਗਈ, SIT ਬਣ ਗਈ, SIT ਨੇ ਜਾਂਚ ਪੜਤਾਲ ਸਟਾਰਟ ਕਰ ਦਿੱਤੀ।
ਜੀ। ਹੂੰ।
ਹੁਣ ਰੱਬ ਜਾਣੇ, ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਕਰਨਲ ਸਾਹਿਬ ਦੁਬਾਰਾ ਪਹੁੰਚ ਗਏ ਕੋਰਟ, ਉਹਨਾਂ ਨੇ ਆਖਿਆ ਕਿ ਜਾਂਚ ਬਿਲਕੁਲ ਨਿਰਪੱਖ ਨਹੀਂ ਹੋ ਰਹੀ, ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਨੂੰ ਬਚਾ ਰਹੀ ਹੈ।
ਹੂੰ। ਜੀ। ਹੂੰ।
ਸਰ ਉਹਨਾਂ ਨੇ ਕੋਈ ਉੱਥੇ ਤੱਥ ਪੇਸ਼ ਕੀਤੇ ਹੋਣਗੇ ਤਦ ਹੀ ਹੈ ਨਾ, ਇਹ ਤੇ ਹੈ ਨਹੀਂਗਾ ਕਿ ਕੋਈ ਉੱਥੇ ਆਪਾਂ ਕਿਸੇ ਹੱਟੀ ਤੇ ਬਹਿ ਕੇ ਕੋਈ ਬਹਿਸ ਕਰ ਰਹੇ ਹਾਂ, ਉਹ ਕੋਰਟ ਹੈ ਸਰ, ਮਾਨਯੋਗ ਕੋਰਟ ਹੈ।
ਜੀ। ਬਿਲਕੁਲ, ਸਭ ਤੱਥਾਂ ਦੇ ਆਧਾਰ 'ਤੇ ਹੁੰਦਾ, ਬਿਲਕੁਲ।
ਤਾਂ ਭਾਈ ਉਹ ਤੋਂ ਬਾਅਦ ਜਦੋਂ ਇਹ ਚੀਜ਼ ਵੇਖੀ ਗਈ, ਵਿਚਾਰੀ ਗਈ, ਅੱਜ ਉਹਨਾਂ ਨੇ ਫੈਸਲਾ ਦੇ ਦਿੱਤਾ।
ਜੀ।
ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਕਿ ਪੰਜਾਬ ਪੁਲਿਸ ਉਹਦੀ ਜਾਂਚ ਪੜਤਾਲ ਨਹੀਂ ਮੰਨੀ ਗਈ ਕੋਰਟ ਦੇ ਵਿੱਚ ਕਿ ਨਿਰਪੱਖ ਹੈ।
ਹੂੰ।
ਫਿਰ ਚੰਡੀਗੜ੍ਹ ਪੁਲਿਸ ਦੀ ਵੀ ਜਾਂਚ ਪੜਤਾਲ ਜਿਹੜੀ ਉਹ ਸ਼ੱਕ ਦੇ ਘੇਰੇ 'ਚ ਆ ਗਈ, ਕੋਰਟ ਨੂੰ ਲੱਗਿਆ ਕਿ ਨਹੀਂ।
ਬਿਲਕੁਲ। ਹੂੰ।
ਇਹਦਾ ਮਤਲਬ ਕੀ ਹੈ ਕਿ ਪੁਲਿਸ ਪੁਲਿਸ ਨੂੰ ਬਚਾਉਂਦੀ ਹੈ।
ਜੀ।
ਫਿਰ ਇਹਦਾ ਮੈਸੇਜ ਤੇ ਇਹੋ ਨਿਕਲਦਾ, ਠੀਕ ਹੈ ਨਾ ਜੀ।
ਮਤਲਬ ਤੇ ਉਹ ਨਿਕਲਦਾ ਜੀ। ਹੂੰ।
ਸੋ ਕਹਾਣੀ ਇਹ ਆ ਕਿ ਇਹ ਮਾਮਲਾ ਹੁਣ ਸੀਬੀਆਈ ਕੋਲ ਜਾਣ ਦਾ ਜਿਹੜਾ ਸਭ ਤੋਂ ਵੱਡਾ ਇੱਕ ਮਸਲਾ ਪੰਜਾਬ ਗਵਰਨਮੈਂਟ ਵਾਸਤੇ ਬਣ ਸਕਦਾ ਹੈ, ਉਹ ਇਹ ਆ ਕਿ ਇਹ ਜਾਂਚ ਜੇ ਉਸ ਘਟਨਾ ਤੋਂ ਕੁਝ ਘੰਟੇ ਪਹਿਲਾਂ ਵਾਲੇ ਜੋ ਹਾਲਾਤ ਸੀ ਉੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਇਹ ਇੰਸਪੈਕਟਰ ਆਏ ਕਿੱਥੋਂ ਸੀਗੇ ਜੀ, ਇਹਨਾਂ ਦੀ ਸਵੇਰੇ ਥਾਣਿਓਂ ਰਵਾਨਗੀ ਕਿਸ ਕਿਸ ਵੇਲੇ ਹੋਈ।
ਹੂੰ। ਜੀ। ਬਿਲਕੁਲ। ਹੂੰ।
ਸੁਣਿਓ ਹੁਣ, ਥਾਣੇ ਦੇ ਵਿੱਚ ਇਹੋ ਜਿਹੇ ਅਫਸਰਾਂ ਦੀ, ਜਿਹੜੇ ਇਦਾਂ ਦੇ ਅਫਸਰ ਹੁੰਦੇ ਜਾਂ ਮੁਲਾਜ਼ਮਾਂ ਦੀ ਇੱਕ ਰਵਾਨਗੀ ਹੁੰਦੀ ਹੈ, ਇੱਕ ਆਮਦ ਹੁੰਦੀ ਹੈ।
ਹੂੰ।
ਸੁਣਿਓ ਇਸ ਨੂੰ, ਇਹ ਬੜਾ ਤਕਨੀਕੀ ਪਹਿਲੂ ਹੈ। ਇੱਕ ਹੁੰਦੀ ਹੈ ਰਵਾਨਗੀ, ਵੀ ਐਨੇ ਵੱਜ ਕੇ ਐਨੇ ਮਿੰਟ ਤੇ ਫਲਾਣਾ ਫਲਾਣੀ ਜਗ੍ਹਾ ਲਈ ਰਵਾਨਾ ਹੋਇਆ।
ਜੀ। ਰਵਾਨਾ ਜੀ।
ਇੱਕ ਹੁੰਦੀ ਹੈ ਫਿਰ ਆਮਦ, ਕਿ ਇਸ ਬੰਦੇ ਨੇ ਐਨੇ ਵੱਜ ਕੇ ਐਨੇ ਮਿੰਟ ਤੇ ਬਕਾਇਦਾ ਆਮਦ ਕੀਤੀ ਹੈ।
ਹੂੰ। ਜੀ ਜੀ।
ਇਹ ਤਕਨੀਕੀ ਪਹਿਲੂ ਹੈ।
Time out, ਟਾਈਮਿੰਗ।
ਤੇ ਜੇ ਮੰਨ ਲਓ ਉੱਥੋਂ ਰਵਾਨਗੀ ਵਾਲੇ ਰਜਿਸਟਰ ਤੋਂ ਕੰਮ ਸ਼ੁਰੂ ਹੋ ਗਿਆ,
ਫਿਰ ਤੇ ਬਿਲਕੁਲ ਜੀ।
ਠੀਕ ਹੈ ਨਾ ਜੀ, ਜੇ ਉਹਨਾਂ ਨੇ ਕਰ ਲਿਆ, ਜਿਹੜੇ ਬੰਦੇ ਕਹਿ ਰਹੇ ਨੇ ਕਿ ਜੀ ਨਿਕਲਣਾ ਕੀ ਆ ਫਲਾਂ ਟਮਕਾ, ਉਹਨਾਂ ਨੇ ਮੈਂ ਦੱਸਤਾ ਕਿ ਨਿਕਲਦਾ ਕੁਛ ਨਹੀਂ ਹੁੰਦਾ, ਪਰ ਜੇ ਉਹ ਕੱਢਣ ਤੇ ਆਉਣ ਤੇ ਕੁੱਤੀ ਕਪਾਹ ਚੋਂ ਵੀ ਕੱਢ ਦਿੰਦੇ ਨੇ, ਠੀਕ ਹੈ ਨਾ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਪੰਜਾਬ ਸਰਕਾਰ ਵਾਸਤੇ ਇੱਕ ਝੱਜੂ ਪੈ ਜਾਏਗਾ ਇਹ।
ਜੀ।
ਉਹ ਇਹਨਾਂ ਤੋਂ ਰਿਕਾਰਡ ਲੈਣਗੇ ਤੇ ਰਿਕਾਰਡ ਉਹ ਪਿੱਛੋਂ ਤੱਕ ਦਾ ਲੈ ਸਕਦੇ ਆ।
ਹੂੰ।
ਉਹਦੇ ਵਿੱਚ ਉਹ ਐਨਕਾਊਂਟਰ ਵਾਲਾ ਜਿਹੜਾ ਪਰਿਵਾਰ ਹੈ ਜਸਪ੍ਰੀਤ ਦਾ, ਉਹ ਪਹਿਲਾਂ ਇਸ ਚੀਜ਼ ਦੇ ਉੱਤੇ ਜਾਂਚ ਪੜਤਾਲ ਮੰਗ ਰਿਹਾ।
ਮਸਲਾ ਜੀ। ਹੂੰ। ਹੂੰ ਹੂੰ।
ਤੇ ਜੇ ਮੰਨ ਲਓ ਸੀਬੀਆਈ ਮਾੜਾ ਮੋਟਾ ਵੀ ਉਸ ਐਨਕਾਊਂਟਰ ਨੂੰ ਸ਼ੱਕੀ ਲਿਖ ਦਿੰਦੀ ਹੈ ਸਾਹਿਬ,
ਜੀ।
ਤੇ ਕਹਾਣੀ ਜਿਹੜੀ ਹੈ ਫਿਰ ਗਾਂਹ ਦੂਜੇ ਪਾਸੇ ਤੁਰ ਪਏਗੀ।
ਦੂਜੇ ਪਾਸੇ ਤੁਰ ਪਈ, ਬਿਲਕੁਲ।
ਸੋ ਇਸ ਕਰਕੇ ਇੰਟਰਸਟਿੰਗ ਹੈ। ਪਰ ਚੰਡੀਗੜ੍ਹ ਪੁਲਿਸ ਨੂੰ ਆਪਾਂ ਮੰਨਦੇ ਹਾਂ ਕਿ ਯਾਰ ਚੰਡੀਗੜ੍ਹ ਦੀ ਪੁਲਿਸ ਉਹ, ਪਰ ਆਪਾਂ ਨੂੰ ਪੰਜਾਬੀਆਂ ਨੂੰ ਚਲਾਨ ਚਲੂਨ ਕਰਕੇ ਡਰਾ ਲੈਂਦੇ ਨੇ ਵੀ ਆਪਾਂ ਗੱਲ ਯਾਰ ਚੰਡੀਗੜ੍ਹ ਪੁਲਿਸ ਬੜੀ ਤੇਜ਼ ਹੈ।
ਹੂੰ ਹੂੰ ਜੀ ਬਿਲਕੁਲ।
ਪਰ ਇਸ ਮਾਮਲੇ ਦੇ ਵਿੱਚ ਤੇ ਚੰਡੀਗੜ੍ਹ ਪੁਲਿਸ ਵੀ ਕਿਤੇ ਨਾ ਕਿਤੇ ਕੋਰਟ ਦੇ ਵਿੱਚ ਭਾਈ ਜਿਹੜੀ ਹੈ ਨਾ ਉਹ ਉੱਥੇ ਐਕਸਪੋਜ਼ ਹੋ ਗਈ ਕਿ ਨਹੀਂ ਨਹੀਂ, ਇਹ ਬਈ ਉਲਾਰ ਵਾਧੂ ਸੋਚ ਦੇ ਨਾਲ ਹੀ ਅੱਗੇ ਵਧ ਰਹੀ ਆ, ਪੱਖਪਾਤ ਕਿਤੇ ਨਾ ਕਿਤੇ ਕਰਦੀ ਪਈ ਹੈ।
ਜੀ, ਮਾਰ ਖਾ ਗਈ ਹੈ, ਬਿਲਕੁਲ। ਹੂੰ। ਜੀ ਮਿੰਟੂ ਜੀ, ਚਲੋ ਖੈਰ ਇਹ ਪਹਿਲੇ ਦਿਨ ਤੋਂ ਹੀ ਲੱਗ ਰਿਹਾ ਸੀਗਾ ਤੇ ਪਹਿਲੇ ਦਿਨ ਤੋਂ ਖਾਸ ਕਰਕੇ ਕਰਨਲ ਸਾਹਿਬ ਦੀ ਜਿਹੜੀ ਫੈਮਿਲੀ ਹੈ, ਉਹਨਾਂ ਦੀ ਪਤਨੀ ਹੈ, ਉਹ ਵਾਰ-ਵਾਰ ਸਵਾਲ ਉਠਾ ਰਹੇ ਸੀ ਇਸ ਗੱਲ ਤੇ।
ਹਾਂਜੀ ਹਾਂਜੀ, ਤੁਸੀਂ ਕਮੈਂਟ ਫੜ ਲਓ। ਇੱਕ ਨਾ ਸੀਮੈਂਟ ਫੈਕਟਰੀ ਵਾਲੇ ਕਈ ਦਿਨ ਤੋਂ ਸੱਜਣ ਭੇਜ ਰਹੇ ਆ ਮੈਨੂੰ ਮੈਸੇਜ ਵੀ, ਅੱਜ ਕਾਲ ਵੀ ਹੋਈ ਸੀਗੀ ਇੱਕ ਸੱਜਣ ਦੀ ਕਿ ਕੋਈ ਪਿੰਡ ਹੈ ਸ਼ਾਇਦ ਅਕਲੀਆ, ਮਾਨਸਾ ਜ਼ਿਲ੍ਹੇ ਦੇ ਵਿੱਚ ਆ।
ਜੀ। ਅਕਲੀਆ ਪਿੰਡ ਹੈਗਾ, ਹਾਂਜੀ।
ਹਾਂਜੀ, ਵੀ ਉੱਥੇ ਉਹ JSW ਵਾਲਿਆਂ ਨੇ ਲਾਉਣੀ ਆ ਕੰਪਨੀ।
ਹੂੰ।
ਸੋ ਸਾਡੀ ਗੁਜ਼ਾਰਿਸ਼ ਹੀ ਹੈ ਸਰਕਾਰ ਤੱਕ ਕਿ ਭਾਈ, ਮੈਂ ਉਹਨਾਂ ਨੂੰ ਦੱਸ ਵੀ ਦਿੱਤਾ ਸੀ ਕਿ ਭਾਈ ਸਾਹਿਬ ਮੈਂ ਨਾ ਤੇ ਮਨੁੱਖਤਾ ਦਾ ਵਿਰੋਧੀ ਹਾਂ ਕਿ ਮਨੁੱਖਤਾ ਦਾ ਘਾਣ ਕਰ ਦਿਓ ਇੰਡਸਟਰੀ ਦੇ ਨਾਮ ਤੇ, ਤੇ ਨਾ ਹੀ ਮੈਂ ਇੰਡਸਟਰੀ ਦਾ ਵਿਰੋਧੀ ਹਾਂ ਕਿ ਸਾਰਾ ਕੁਝ ਮਤਲਬ ਅਸੀਂ ਰੋਕ ਕੇ ਕਹੀਏ ਕਿ ਅਸੀਂ ਤੇ ਜੰਗਲੀ ਬਣ ਕੇ ਰਹਿਣਾ।
ਜੀ ਜੀ। ਹੂੰ ਹੂੰ। ਜੀ।
ਠੀਕ ਹੈ ਨਾ ਜੀ, ਇਹ ਵੀ ਅੱਜ ਦੇ ਦੌਰ ਦੇ ਵਿੱਚ ਸੰਭਵ ਨਹੀਂ ਹੈ। ਇਹ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਾਰਪੋਰੇਟ ਤੇ ਜੰਗਲਾਂ ਤੱਕ ਪਹੁੰਚਿਆ ਪਿਆ। ਠੀਕ ਹੈ ਕਿ ਦੋਨਾਂ ਚੀਜ਼ਾਂ ਦਾ ਇੱਕ ਬੈਲੈਂਸ ਹੋਣਾ ਚਾਹੀਦਾ ਤੇ ਸਰਕਾਰ ਇਹਨਾਂ ਦੀ ਸੁਣੇ, ਜੋ ਵੀ ਇਹਦੇ ਵਿੱਚ ਕਾਰਵਾਈ ਹੈ ਫਰਦਰ ਕਰੋ ਕਿ ਹਾਂ ਭਾਈ ਜੇ ਉਹ ਰਿਹਾਇਸ਼ੀ ਇਲਾਕੇ ਦੇ ਨੇੜੇ ਆ, ਮਨੁੱਖਤਾ ਵਾਸਤੇ ਉਹ ਠੀਕ ਨਹੀਂ ਹੈ, ਤਾਂ ਭਾਈ ਉਹਨੂੰ ਕਿਤੇ ਹੋਰ ਸ਼ਿਫਟ ਕਰ ਦਿਓ।
ਜੀ। ਹੂੰ। ਹੋਰ ਸ਼ਿਫਟ ਕਰ ਦਿਓ, ਜਗ੍ਹਾ ਤੇ ਬਹੁਤ ਹੈ।
ਤੇ ਜੇ ਮਾਨ ਸਾਹਿਬ ਨੂੰ ਕਿਤੇ ਲੋਕੇਸ਼ਨ ਚਾਹੀਦੀ ਹੋਵੇ ਤੇ ਮੈਂ ਦੱਸ ਸਕਦਾ ਕਿ ਇੱਧਰ ਨੂੰ ਆ ਜਾਓ, ਮਲੋਟ ਟੱਪ ਜਾਓ, ਇੱਧਰ ਨੂੰ ਤਾਂ ਤੁਸੀਂ ਟੱਪਦੇ ਹੀ ਨਹੀਂ ਮਲੋਟ।
ਹੂੰ। ਜੀ ਜੀ।
ਆ 10-10 ਕਿਲੋਮੀਟਰ ਖਾਲੀ ਪਏ ਨੇ ਵਿੱਚ ਪਿੰਡਾਂ ਤੋਂ, 7-7 ਕਿਲੋਮੀਟਰ ਪਏ ਨੇ, ਇੱਥੇ ਲਾ ਲਓ, ਲਿਆਓ ਟਿੱਬਿਆਂ 'ਚ, ਨਾਲੇ ਟਿੱਬੇ ਤੁਹਾਨੂੰ ਹੱਸ ਕੇ ਦੇਣਗੇ ਅਗਲੇ, ਨਾਲੇ ਉਹਨਾਂ ਦੀ ਕਨੈਕਟੀਵਿਟੀ ਬਣ ਜੂਗੀ, ਇਸ ਇਲਾਕੇ ਦੀ ਡਿਵੈਲਪਮੈਂਟ ਹੋ ਜੂਗੀ।
ਪਈ ਹੈ ਬਿਲਕੁਲ, ਜਿੰਨੀਆਂ ਮਰਜ਼ੀ ਲਾ ਦਿਓ, ਇੰਡਸਟਰੀਜ਼ ਲਾ ਦਿਓ, ਕੁਛ ਬਣਾ ਲਓ ਜੀ। ਹੱਸ ਕੇ ਦੇਣ। ਹੂੰ। ਉਹ ਨਾਲੇ ਕੋਈ ਮੁੰਡਿਆਂ ਨੂੰ ਕੰਮ ਮਿਲ ਜੂ, ਰੋਜ਼ਗਾਰ ਮਿਲ ਜੂ, ਸਾਰੇ ਕੰਮ ਹੋਣਗੇ।
ਹਾਂਜੀ, ਕੰਮ ਮਿਲ ਜਾਊਗਾ। ਆ ਠੀਕ ਹੈ ਨਾ।
ਹੂੰ।
ਆ ਨਰਮਿਆਂ ਵਾਲੇ ਵਿਚਾਰੇ ਜਿਨ੍ਹਾਂ ਦੇ ਵਾਹਣਾਂ ਦੇ ਵਿੱਚ ਝੋਨਾ ਨਹੀਂ ਹੁੰਦਾ, ਯੱਬਦੇ ਫਿਰਦੇ ਆ, ਸੋਕਾ ਮਾਰ ਜਾਂਦਾ ਕਦੇ ਉਹਨਾਂ ਨੂੰ, ਵੱਧ ਮੀਂਹ ਮਾਰ ਜਾਂਦੇ ਆ।
ਜੀ ਜੀ ਜੀ, ਬਿਲਕੁਲ। ਹੂੰ।
ਠੀਕ ਹੈ ਨਾ, ਇਹੋ ਜਿਹੇ ਏਰੀਏ 'ਚ ਆ ਕੇ ਲਾ ਲਓ ਕੋਈ ਰੁਜ਼ਗਾਰ।
ਜੀ।
ਮੈਂ ਇਹ ਵੀ ਨਹੀਂ ਚਾਹੁੰਦਾ ਕਿ ਇੱਦਾਂ ਫੈਕਟਰੀਆਂ ਫੂਕਟਰੀਆਂ ਅਸੀਂ ਮੋੜਦੇ ਤੁਰੇ ਜਾਈਏ, ਤੇ ਫਿਰ ਇਨਵੈਸਟਮੈਂਟ ਕੀ ਹੋਣਾ, ਅਗਲਾ ਕਹੂਗਾ ਪਰਾਂ ਗੁਆਂਢ 'ਚ ਰਾਜਸਥਾਨ 'ਚ ਵੜੋ।
ਉਹ ਬਿਲਕੁਲ, ਚਲੋ ਇਹ ਵੀ ਸਾਡੀ ਜ਼ਰੂਰਤ ਵੀ ਹੈ, ਇਹ ਸਾਡੀ ਜ਼ਰੂਰਤ।
ਬੈਲੈਂਸ ਹੋਣਾ ਚਾਹੀਦਾ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਦਿਓ ਜੀ ਬਿਲਕੁਲ, ਗੁਜ਼ਾਰਿਸ਼ ਸਾਡੀ ਵੀ ਇਹੋ ਬੇਨਤੀ ਹੁੰਦੀ ਹੈ ਕਿ ਖਬਰ ਦੇ ਨਾਲ ਜੁੜਿਆ ਹੋਇਆ ਕਮੈਂਟ ਕਰਦੇ ਕਰੋ ਭਰਾਵੋ, ਕਿਉਂਕਿ ਵਾਹਵਾ ਸਾਰੇ ਕਮੈਂਟ ਹੁੰਦੇ ਨੇ, ਜੇ ਆਪਾਂ ਸਾਰੇ ਕਮੈਂਟ ਪੜ੍ਹੀਏ ਤੇ ਫਿਰ ਖਬਰਾਂ ਤੇ ਗੱਲਬਾਤ ਨਹੀਂ ਹੁੰਦੀ।